ਕੀ ਗੱਲ ਹੋਈ ਆ? ਕੀ ਗੱਲ ਕੀ ਹੋਈ ਹੈ ਸਰ?
ਆਜ਼ਾਦ ਕੈਂਡੀਡੇਟ, ਆਜ਼ਾਦ ਕੈਂਡੀਡੇਟ, ਆਜ਼ਾਦ ਕੈਂਡੀਡੇਟ ਜਿੰਦਾਬਾਦ, ਆਜ਼ਾਦ ਕੈਂਡੀਡੇਟ ਜਿੰਦਾਬਾਦ, ਆਜ਼ਾਦ ਕੈਂਡੀਡੇਟ ਜਿੰਦਾਬਾਦ। ਆ ਪਰੇਸ਼ਾਨ ਕਰ ਰਹੇ ਸਾਨੂੰ ਗੁਰਾ ਸਾਨੂੰ ਨਾ। ਅਸੀਂ ਪਹਿਲਾਂ ਸਾਰੇ ਕਾਗਜ਼ ਚੈੱਕ ਕਰਵਾਤੇ ਸੀਗੇ, ਕਹਿੰਦੇ ਓਕੇ ਆ ਜੀ। ਬਾਅਦ ਚ ਨਾ ਛੱਬੀ ਏ ਫਾਰਮ ਰਿਜੈਕਟ ਕਰਤਾ, ਛੱਬੀ ਏ ਫਾਰਮ। ਕੱਲ ਸਾਡੇ ਬੈਂਕ ਬੈਲੈਂਸ ਹੋਰ ਸੀਗਾ, ਅੱਜ ਹੋਰ ਆ, ਨਾ ਸਾਨੂੰ ਕਾਪੀ ਦੇ ਰਹੇ ਆ। ਅਸੀਂ ਲੈ ਕੇ ਫਿਰ ਖੜੇ ਆ।
ਧੱਕੇ ਕਿਉਂ ਮਾਰੇ ਤੈਨੂੰ?
ਧੱਕੇ ਨਹੀਂ ਜੀ, ਅੰਦਰ ਬਾੜੀ ਅੰਦਰ ਦੇ। ਕਹਿੰਦਾ ਰਵਨੀਤ ਬਿੱਟੂ ਆ ਗਿਆ। ਰਵਨੀਤ ਬਿੱਟੂ ਵੀ ਆ ਸਾਡੇ ਵਰਗਾ ਆਮ ਇਨਸਾਨ ਆ।
ਅੱਜ ਦੁਬਾਰਾ ਕਿਉਂ ਆਏ ਹੋ?
ਸਾਡੇ ਬਾਈ ਜੀ ਦੁਬਾਰਾ ਆਏ ਆ। ਮੇਰਾ ਛੱਬੀ ਏ ਇਹਨਾਂ ਨੇ ਫਾਰਮ ਰਿਜੈਕਟ ਕਰਤਾ ਸੀਗਾ ਵੀ ਦੁਬਾਰਾ ਦਿਓ, ਤੇ ਸਾਰੇ ਕੈਂਡੀਡੇਟ ਇਹਨਾਂ ਨੇ ਕੀਤੇ ਆ। ਜਿੰਨੇ ਵੀ ਆਜ਼ਾਦ ਹੈਗੇ ਆ, ਉਹ ਧੱਕੇ ਖਾਂਦੇ ਪਏ ਆ, ਕਚਹਿਰੀਆਂ ਦੇ ਵਿੱਚ ਧੱਕੇ ਖਾਂਦੇ ਪਏ ਆ। ਤੇ ਬ- ਨਾਲੇ ਇਹਨਾਂ ਨੇ ਪਹਿਲਾਂ ਸਾਰੀ ਚੈਕਿੰਗ ਕਰ ਲਈ ਸੀਗੀ ਫਾਰਮਾਂ ਦੀ, ਪਹਿਲੇ ਦਿਨ ਵੀ ਓਕੇ ਆ ਤੁਹਾਡੇ ਫਾਰਮ, ਤੇ ਉਸ ਤੋਂ ਬਾਅਦ ਵੀ ਆਹ ਹਰ ਇੱਕ ਦੇ ਛੱਬੀ ਏ ਫਾਰਮ ਜਿਹੜੇ ਹੈਗੇ ਆ, ਉਹ ਰਿਜੈਕਟ ਕਰ ਦਿੰਦੇ ਆ ਤੇ ਕਹਿੰਦੇ ਦੁਬਾਰਾ ਸਟਾਮ ਦਿਓ ਜੀ। ਅੱਜ ਮੈਂ ਤੁਹਾਨੂੰ ਟੀਟੂ ਬਾਰੇ ਦੱਸਣਾ ਚਾਹੁੰਦਾ ਵਾ ਵੀ ਕੱਲ ਮੇਰਾ ਬੈਂਕ ਬੈਲੈਂਸ ਹੋਰ ਸੀਗਾ, ਅੱਜ ਮੇਰਾ ਬੈਂਕ ਬੈਲੈਂਸ ਹੋਰ ਆ। ਆਹ ਮੈਂ ਅੱਜ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰੂੰਗਾ ਅਗਰਾ, ਕਿਉਂਕਿ ਆ ਮੈਡਮ ਡੀਸੀ ਨੂੰ ਕੁਛ ਨਹੀਂ ਪਤਾ ਅਗਰਾ, ਆ ਚੋਣ ਕਮਿਸ਼ਨ ਨੂੰ ਕੁਛ ਨਹੀਂ ਪਤਾ। ਇਹਨਾਂ ਨੂੰ ਹਟਾਇਆ ਜਾਵੇ ਜੀ ਇਹਨਾਂ ਨੂੰ।
ਨਹੀਂ, ਇਹ ਤਾਂ ਇਹ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਸੀਗਾ ਕਿ ਪੂਰੀਆਂ ਤਿਆ- ਪੂਰੀਆਂ ਤਰ੍ਹਾਂ ਦੀ ਤਿਆਰੀਆਂ ਨੇ, ਕੋਈ ਦਿੱਕਤ ਨਹੀਂ ਆਊਗੀ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਣੀ ਦੇਊਗੀ।
ਹਾਂਜੀ ਹਾਂਜੀ, ਕੀ ਹੋਇਆ ਜੀ ਕਿਰਾ? ਹੋ ਗਿਆ ਜੀ, ਉਹ ਤਾਂ ਬਥੇਰਾ ਕੋਲ। ਸਾਡਾ ਅੰਦਰ ਰੌਲਾ, ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈ ਜੀ।
ਹੁਣ ਕੀ ਕਰੋਗੇ ਨੀਟੂ ਭਾਈ?
ਤੁਹਾਡੇ ਨਾਲ ਸਾਡੇ ਕੋਈ ਰੌਲਾ ਨਹੀਂ ਆ ਸਰ, ਤੁਹਾਡੇ ਨਾਲ ਕੋਈ ਰੌਲਾ ਨਹੀਂ ਆ ਅੰਦਰ।
ਹੁਣ ਇੱਥੇ ਬੈਠੋਗੇ?
ਨੀਟੂ ਜੀ, ਇਹਨਾਂ ਨੇ ਕਿਹਾ ਸੀ, ਚੋਣ ਕਮਿਸ਼ਨ ਨੇ ਕਿਹਾ ਸੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਣ ਦਿੱਤੀ ਜਾਊਗੀ।
ਸਾਨੂੰ ਅਸੀਂ ਪੰਜ ਦਿਨ ਤੋਂ ਪਰੇਸ਼ਾਨ ਆ। ਅਸੀਂ ਸ- ਲੋਕਾਂ ਵਾਸਤੇ ਲੜਦੇ ਆ, ਪੂਰੇ ਪਰੇਸ਼ਾਨ ਆ ਸੀ, ਕਿਉਂਕਿ ਅਸੀਂ ਪਹਿਲਾਂ ਅੰਦਰ ਚੈੱਕ ਕਰਵਾ ਕੇ ਗਏ ਆ, ਫਾਰਮ ਓਕੇ ਆ, ਕਹਿੰਦੇ ਓਕੇ ਆ, ਲੈ ਜਾਓ ਅੰਦਰ।
ਹੋਰ ਵੀ ਆਜ਼ਾਦ ਹੋਰ ਵੀ ਆਜ਼ਾਦ
ਜਦੋਂ ਅਸੀਂ ਸਾਰੇ ਆਜ਼ਾਦ, A to Z ਆਜ਼ਾਦ, ਸਾਰਿਆਂ ਦੇ ਇਹਨਾਂ ਨੇ ਰਿਜੈਕਟ ਕੀਤੇ ਆ, ਸਾਰਿਆਂ ਨੇ ਰਿਜੈਕਟ ਕੀਤੇ ਇਹਨਾਂ ਨੇ ਇਹਨਾਂ ਨੇ ਇਹਨਾਂ ਨੇ
ਓਕੇ ਹੀ ਓਕੇ।
ਉਹ ਫਾਰਮ ਕਿੰਨੀ ਗਿਰੀ ਫਾਰਮ? ਕੀ ਗੱਲ ਹੋਈ ਆ? ਕੀ ਗੱਲ ਕੀ ਹੋਈ ਹੈ ਸਰ?
ਆਜ਼ਾਦ ਕੈਂਡੀਡੇਟ, ਆਜ਼ਾਦ ਕੈਂਡੀਡੇਟ, ਆਜ਼ਾਦ ਕੈਂਡੀਡੇਟ ਜਿੰਦਾਬਾਦ, ਆਜ਼ਾਦ ਕੈਂਡੀਡੇਟ ਜਿੰਦਾਬਾਦ, ਆਜ਼ਾਦ ਕੈਂਡੀਡੇਟ ਜਿੰਦਾਬਾਦ। ਆ ਪਰੇਸ਼ਾਨ ਕਰ ਰਹੇ ਸਾਨੂੰ ਗੁਰਾ ਸਾਨੂੰ ਨਾ। ਅਸੀਂ ਪਹਿਲਾਂ ਸਾਰੇ ਕਾਗਜ਼ ਚੈੱਕ ਕਰਵਾਤੇ ਸੀਗੇ, ਕਹਿੰਦੇ ਓਕੇ ਆ ਜੀ। ਬਾਅਦ ਚ ਨਾ ਛੱਬੀ ਏ ਫਾਰਮ ਰਿਜੈਕਟ ਕਰਤਾ, ਛੱਬੀ ਏ ਫਾਰਮ। ਕੱਲ ਸਾਡੇ ਬੈਂਕ ਬੈਲੈਂਸ ਹੋਰ ਸੀਗਾ, ਅੱਜ ਹੋਰ ਆ, ਨਾ ਸਾਨੂੰ ਕਾਪੀ ਦੇ ਰਹੇ ਆ। ਅਸੀਂ ਲੈ ਕੇ ਫਿਰ ਖੜੇ ਆ।
ਧੱਕੇ ਕਿਉਂ ਮਾਰੇ ਤੈਨੂੰ?
ਧੱਕੇ ਨਹੀਂ ਜੀ, ਅੰਦਰ ਬਾੜੀ ਅੰਦਰ ਦੇ। ਕਹਿੰਦਾ ਰਵਨੀਤ ਬਿੱਟੂ ਆ ਗਿਆ। ਰਵਨੀਤ ਬਿੱਟੂ ਵੀ ਆ ਸਾਡੇ ਵਰਗਾ ਆਮ ਇਨਸਾਨ ਆ।
ਅੱਜ ਦੁਬਾਰਾ ਕਿਉਂ ਆਏ ਹੋ?
ਸਾਡੇ ਬਾਈ ਜੀ ਦੁਬਾਰਾ ਆਏ ਆ। ਮੇਰਾ ਛੱਬੀ ਏ ਇਹਨਾਂ ਨੇ ਫਾਰਮ ਰਿਜੈਕਟ ਕਰਤਾ ਸੀਗਾ ਵੀ ਦੁਬਾਰਾ ਦਿਓ, ਤੇ ਸਾਰੇ ਕੈਂਡੀਡੇਟ ਇਹਨਾਂ ਨੇ ਕੀਤੇ ਆ। ਜਿੰਨੇ ਵੀ ਆਜ਼ਾਦ ਹੈਗੇ ਆ, ਉਹ ਧੱਕੇ ਖਾਂਦੇ ਪਏ ਆ, ਕਚਹਿਰੀਆਂ ਦੇ ਵਿੱਚ ਧੱਕੇ ਖਾਂਦੇ ਪਏ ਆ। ਤੇ ਬ- ਨਾਲੇ ਇਹਨਾਂ ਨੇ ਪਹਿਲਾਂ ਸਾਰੀ ਚੈਕਿੰਗ ਕਰ ਲਈ ਸੀਗੀ ਫਾਰਮਾਂ ਦੀ, ਪਹਿਲੇ ਦਿਨ ਵੀ ਓਕੇ ਆ ਤੁਹਾਡੇ ਫਾਰਮ, ਤੇ ਉਸ ਤੋਂ ਬਾਅਦ ਵੀ ਆਹ ਹਰ ਇੱਕ ਦੇ ਛੱਬੀ ਏ ਫਾਰਮ ਜਿਹੜੇ ਹੈਗੇ ਆ, ਉਹ ਰਿਜੈਕਟ ਕਰ ਦਿੰਦੇ ਆ ਤੇ ਕਹਿੰਦੇ ਦੁਬਾਰਾ ਸਟਾਮ ਦਿਓ ਜੀ। ਅੱਜ ਮੈਂ ਤੁਹਾਨੂੰ ਟੀਟੂ ਬਾਰੇ ਦੱਸਣਾ ਚਾਹੁੰਦਾ ਵਾ ਵੀ ਕੱਲ ਮੇਰਾ ਬੈਂਕ ਬੈਲੈਂਸ ਹੋਰ ਸੀਗਾ, ਅੱਜ ਮੇਰਾ ਬੈਂਕ ਬੈਲੈਂਸ ਹੋਰ ਆ। ਆਹ ਮੈਂ ਅੱਜ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰੂੰਗਾ ਅਗਰਾ, ਕਿਉਂਕਿ ਆ ਮੈਡਮ ਡੀਸੀ ਨੂੰ ਕੁਛ ਨਹੀਂ ਪਤਾ ਅਗਰਾ, ਆ ਚੋਣ ਕਮਿਸ਼ਨ ਨੂੰ ਕੁਛ ਨਹੀਂ ਪਤਾ। ਇਹਨਾਂ ਨੂੰ ਹਟਾਇਆ ਜਾਵੇ ਜੀ ਇਹਨਾਂ ਨੂੰ।
ਨਹੀਂ, ਇਹ ਤਾਂ ਇਹ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਸੀਗਾ ਕਿ ਪੂਰੀਆਂ ਤਿਆ- ਪੂਰੀਆਂ ਤਰ੍ਹਾਂ ਦੀ ਤਿਆਰੀਆਂ ਨੇ, ਕੋਈ ਦਿੱਕਤ ਨਹੀਂ ਆਊਗੀ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਣੀ ਦੇਊਗੀ।
ਹਾਂਜੀ ਹਾਂਜੀ, ਕੀ ਹੋਇਆ ਜੀ ਕਿਰਾ? ਹੋ ਗਿਆ ਜੀ, ਉਹ ਤਾਂ ਬਥੇਰਾ ਕੋਲ। ਸਾਡਾ ਅੰਦਰ ਰੌਲਾ, ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈ ਜੀ।
ਹੁਣ ਕੀ ਕਰੋਗੇ ਨੀਟੂ ਭਾਈ?
ਤੁਹਾਡੇ ਨਾਲ ਸਾਡੇ ਕੋਈ ਰੌਲਾ ਨਹੀਂ ਆ ਸਰ, ਤੁਹਾਡੇ ਨਾਲ ਕੋਈ ਰੌਲਾ ਨਹੀਂ ਆ ਅੰਦਰ।
ਹੁਣ ਇੱਥੇ ਬੈਠੋਗੇ?
ਨੀਟੂ ਜੀ, ਇਹਨਾਂ ਨੇ ਕਿਹਾ ਸੀ, ਚੋਣ ਕਮਿਸ਼ਨ ਨੇ ਕਿਹਾ ਸੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਣ ਦਿੱਤੀ ਜਾਊਗੀ।
ਸਾਨੂੰ ਅਸੀਂ ਪੰਜ ਦਿਨ ਤੋਂ ਪਰੇਸ਼ਾਨ ਆ। ਅਸੀਂ ਸ- ਲੋਕਾਂ ਵਾਸਤੇ ਲੜਦੇ ਆ, ਪੂਰੇ ਪਰੇਸ਼ਾਨ ਆ ਸੀ, ਕਿਉਂਕਿ ਅਸੀਂ ਪਹਿਲਾਂ ਅੰਦਰ ਚੈੱਕ ਕਰਵਾ ਕੇ ਗਏ ਆ, ਫਾਰਮ ਓਕੇ ਆ, ਕਹਿੰਦੇ ਓਕੇ ਆ, ਲੈ ਜਾਓ ਅੰਦਰ।
ਹੋਰ ਵੀ ਆਜ਼ਾਦ, ਹੋਰ ਵੀ ਆਜ਼ਾਦ।
ਜਦੋਂ ਅਸੀਂ ਸਾਰੇ ਆਜ਼ਾਦ, A to Z ਆਜ਼ਾਦ, ਸਾਰਿਆਂ ਦੇ ਇਹਨਾਂ ਨੇ ਰਿਜੈਕਟ ਕੀਤੇ ਆ, ਸਾਰਿਆਂ ਨੇ ਰਿਜੈਕਟ ਕੀਤੇ ਇਹਨਾਂ ਨੇ ਇਹਨਾਂ ਨੇ ਇਹਨਾਂ ਨੇ।
ਓਕੇ ਜੀ, ਓਕੇ। ਉਹ ਫਾਰਮ ਕਿੱਥੇ ਗਿਰੀ ਫਾਰਮ?